ਪੱਟੀ ਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ ਫਾਟਕ ਦੇ ਲਾਗੇ ਇੱਕ ਸਕਾਰਪੀਓ ਗੱਡੀ ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਹੈ ਤੇ ਇੱਕ ਵਿਅਕਤੀ ਇੰਜਰਡ ਹੈ।
ਉਹਨਾਂ ਨੇ ਵਾਈਟ ਸਕਾਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਐਸੋਸੀਏਟ ਜੈ ਜੁਝਾਰ, ਇਹਨਾਂ ਤੇ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀਗੇ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ। ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ, ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ।
ਉਹ ਸੋਸ਼ਲ ਮੀਡੀਆ ਜਿਹਦਾ ਮਕਸਦ ਪੂਰੇ ਦੁਨੀਆ ਨੂੰ ਇੱਕ ਪਲੇਟਫਾਰਮ ਦੇ ਉੱਤੇ ਸੋਸ਼ਲਾਈਜ਼ ਕਰਨ ਦਾ ਸੀਗਾ, ਨੇੜੇ ਲਿਆਉਣ ਦਾ ਸੀਗਾ, ਆਪਣੀ ਫੀਲਿੰਗਸ ਨੂੰ ਐਕਸਪ੍ਰੈਸ ਕਰਨ ਦਾ ਸੀਗਾ, ਹਾਵ ਭਾਵ ਵਿਅਕਤ ਕਰਨ ਦਾ ਸੀਗਾ, ਪਰ ਇਹ ਸੋਸ਼ਲੀ ਨਾ ਹੋ ਕੇ ਇੰਨੀ ਤਕਰਾਰ ਦਾ ਕਾਰਨ ਬਣਦਾ ਜਾ ਰਿਹਾ ਹੈ। ਪਰ ਕਿਉਂ ਬਣਦਾ ਜਾ ਰਿਹਾ ਹੈ? ਕਿ ਸਾਡੇ ਵਿੱਚ ਪੇਸ਼ੈਂਸ ਲੈਵਲ ਘਟ ਰਿਹਾ ਸੀ, ਸ਼ਾਰਟ ਟੈਂਪਰਡ ਹੁੰਦੇ ਜਾ ਰਹੇ ਹਾਂ ਔਰ ਇੱਥੇ ਸੋਸ਼ਲ ਪੱਧਰ ਦੀ ਗੱਲ ਨਾ ਹੋ ਕੇ ਬਦਲਾਖੋਰੀ ਦੀ ਭਾਵਨਾ ਤਹਿਤ ਪਾਈਆਂ ਪੋਸਟਾਂ ਤੋਂ ਬਾਅਦ ਇੱਕ ਦੂਸਰੇ ਦੀ ਜਾਨ ਲੈਣ ਤੱਕ ਦਾ ਮਾਮਲਾ ਬਣਦਾ ਬਣਦਾ ਅਖੀਰ ਬਣ ਹੀ ਗਿਆ, ਜਦੋਂ ਇੱਕ ਦੂਸਰੇ ਦੇ ਖਿਲਾਫ ਪਾਈ ਪੋਸਟ ਤੋਂ ਬਾਅਦ ਗੋਲੀਆਂ ਤੱਕ ਜਿਹੜੀਆਂ ਚੱਲ ਜਾਂਦੀਆਂ। ਕੋਈ ਕਹਿੰਦਾ ਗੈਂਗ ਵਾਰ ਹੈ, ਕੋਈ ਕਹਿੰਦਾ ਪਰਸਨਲ ਰੰਜਿਸ਼ ਹੈ, ਪਰ ਹੋਇਆ ਤਾਂ ਸਾਰਾ ਕੁਝ ਸੋਸ਼ਲ ਪੋਸਟ ਦੇ ਕਰਕੇ ਹੈ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਹਦੇ ਵਿੱਚ ਹਜ਼ਾਰਾਂ ਇਦਾਂ ਦੇ ਮਾਮਲੇ ਹੈ ਜਿਹਦੇ ਵਿੱਚ ਸੈਲੈਬ੍ਰਿਟੀਜ਼ ਵੀ ਸ਼ਾਮਲ ਨੇ, ਜਿਹਦੇ ਵਿੱਚ ਆਮ ਲੋਕ ਵੀ ਸ਼ਾਮਲ ਨੇ, ਜਿਹੜੇ ਇੱਕ ਦੂਸਰੇ ਖਿਲਾਫ ਗਾਲੀ ਗਲੋਚ ਤੋਂ ਲੈ ਕੇ ਸਧਾਰਨ ਭਾਸ਼ਾ ਮਰਿਆਦਾ ਵਾਲੇ ਸ਼ਬਦਾਂ ਦੇ ਨਾਲ ਵੀ ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੁੰਦੇ ਆ, ਇੱਕ ਦੂਸਰੇ ਨੂੰ ਠਿੱਬੀ ਲਾਉਂਦੇ ਹੋਏ ਨਜ਼ਰ ਆਉਂਦੇ ਆ, ਨੀਵਾਂ ਦਿਖਾਉਂਦੇ ਹੋਏ ਨਜ਼ਰ ਆਉਂਦੇ ਆ। ਪੇਸ਼ ਹੈ ਖਾਸ ਰਿਪੋਰਟ, ਫਿਰ ਤੁਹਾਡੇ ਫੋਨ ਕਾਲਸ ਦੀ ਉਡੀਕ ਕਰਾਂਗੇ ਕਿ ਤੁਸੀਂ ਇਸ ਮਸਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ।
ਪੰਜਾਬ 'ਚ ਆਏ ਦਿਨ ਗੋਲੀਆਂ ਚੱਲਣ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਵਾਪਰਦੀਆਂ ਨੇ। ਬੀਤੇ ਦਿਨੀ ਤਰਨਤਾਰਨ ਦੇ ਪੱਟੀ 'ਚ ਵੀ ਫਾਇਰਿੰਗ ਹੋਈ। ਪਿੰਡ ਕੈਰੋਂ ਦੇ ਰੇਲਵੇ ਫਾਟਕ ਨੇੜੇ ਗੋਲੀਆਂ ਚੱਲੀਆਂ, ਜਿਸ 'ਚ ਦੋ ਨੌਜਵਾਨਾਂ ਦੀ ਮੌਤ ਹੋ ਗਈ। ਪਿੰਡ ਕਰਮੂਵਾਲਾ ਦਾ ਰਹਿਣ ਵਾਲਾ ਸਮਰਪ੍ਰੀਤ ਸਿੰਘ, ਜਿਸ ਦੀ ਸੋਮਵਾਰ ਨੂੰ ਹੀ ਜਾਨ ਚਲੀ ਗਈ ਸੀ, ਜਦਕਿ ਜ਼ਖਮੀ ਨੌਜਵਾਨ ਸੌਰਵ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ, ਜਿਸ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ।
ਵਾਈਟ ਸਕਾਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਐਸੋਸੀਏਟ ਜੈ ਜੁਝਾਰ, ਇਹਨਾਂ ਤੇ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਅ, ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀਗੇ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ। ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ, ਇਸ ਫਾਇਰਿੰਗ ਤੋਂ ਬਾਅਦ ਇਹ ਇਹ ਦੋਨਾਂ ਦੀ ਮੌਤ ਹੋ ਗਈ ਹੈ।
ਇਸ ਮਾਮਲੇ 'ਚ ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਜੁਗਰਾਜ ਸਿੰਘ, ਦਲੇਰ ਸਿੰਘ ਜੋ ਕਿ ਖੇਮਕਰਨ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸੋਨਾ ਸਿੰਘ ਤੇ ਸਲਵਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਤੇ ਪਨਾਹ ਦੇਣ ਦੇ ਇਲਜ਼ਾਮ ਨੇ। ਇਸ ਤੋਂ ਇਲਾਵਾ ਜਗਤਾਰ ਸਿੰਘ ਉਰਫ ਜੱਗਾ, ਗੁਰਪ੍ਰੀਤ ਸਿੰਘ ਉਰਫ ਗੋਪੀ, ਹਰਪਾਲ ਸਿੰਘ ਸਣੇ ਚਾਰ ਪੰਜ ਅਣਪਛਾਤਿਆਂ ਤੇ ਧਾਰਾ ਇੱਕ ਸੌ ਤਿੰਨ ਤਹਿਤ ਪਰਚਾ ਦਰਜ ਕੀਤਾ ਗਿਆ ਹੈ।
ਅ, ਇਸ ਵਾਰਦਾਤ ਦੇ ਵਿੱਚ ਇੱਕ ਸੌ ਤਿੰਨ ਜੋ ਕਿ ਮਰਡਰ ਦਾ ਪਰਚਾ ਹੈ, ਉਹ ਦਰਜ ਕੀਤਾ ਗਿਆ ਹੈ, ਐਫ ਆਈ ਆਰ ਨੰਬਰ ਇੱਕ ਸੌ ਉਨੰਜਾ, ਥਾਣਾ ਸਿਟੀ ਪੱਟੀ। ਪੁਲਿਸ ਵ- ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ। ਸਬ ਡਿਵੀਜ਼ਨ ਲੈਵਲ ਦੀ ਪੁਲਿਸ, ਅ, ਸਾਡੀ ਸੀਆਈਏ ਦੀ ਟੀਮਸ, ਐਸਪੀਡੀ ਸਾਰੇ ਮੌਕੇ ਤੇ ਪਹੁੰਚੇ। ਇਮੀਡੀਏਟਲੀ ਟੀਮਸ ਬਣਾਈਆਂ ਗਈਆਂ। ਕੁਝ ਹੀ ਦੇਰ ਦੇ ਵਿੱਚ ਜਿਹੜੀ ਇਹ ਅ, ਵਾਰਦਾਤ, ਇਹਦੇ ਵਿੱਚ ਜਿਨ੍ਹਾਂ ਬੰਦਿਆਂ ਨੇ ਵਾਰਦਾਤ ਕੀਤੀ ਸੀਗੀ, ਉਹਨਾਂ ਨੂੰ ਟਰੇਸ ਕੀਤਾ ਗਿਆ। ਉਹਨਾਂ ਤੇ ਬਾਈ ਨੇਮ ਪਰਚਾ ਦਰਜ ਹੋਇਆ ਹੈ, ਜਿਹਦੇ ਵਿੱਚ ਅ, ਇਹਨਾਂ ਦਾ ਨਾਮ ਹੈਗਾ ਜਗਤਾਰ ਸਿੰਘ ਉਰਫ ਜੱਗਾ ਪੱਤੂ, ਗੁਰਪ੍ਰੀਤ ਸਿੰਘ ਉਰਫ ਗੋਪੀ, ਹਰਪਾਲ ਸਿੰਘ ਅਤੇ ਚਾਰ ਪੰਜ ਅਣਪਛਾਤੇ ਵਿਅਕਤੀ। ਇਸ ਤੋਂ ਬਾਅਦ ਅਮ, ਪੁਲਿਸ ਵੱਲੋਂ ਜਿਹੜੀਆਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ, ਉਹਦੇ 'ਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਕਲੋਜ਼ ਐਸੋਸੀਏਟ ਸੀ, ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਜਿਨ੍ਹਾਂ ਦੇ ਨਾਮ ਹਨ ਜੁਗਰਾਜ ਸਿੰਘ, ਇਹ ਖੇਮਕਰਨ ਦੇ ਰਹਿਣ ਵਾਲੇ ਨੇ, ਦਲੇਰ ਸਿੰਘ, ਇਹ ਵੀ ਖੇਮਕਰਨ ਦਾ ਰਹਿਣ ਵਾਲਾ ਹੈ, ਸੋਨਾ ਸਿੰਘ, ਅਮ, ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ, ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ। ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਜਿਹੜੇ ਬੰਦੇ ਇਹਦੇ 'ਚ ਟਰੇਸ ਕੀਤੇ ਗਏ ਨੇ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ। ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ, ਹਰ ਤਰੀਕੇ ਦੇ ਨਾਲ ਅ, ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਨੇ, ਜੋ ਅ, ਗੁਨਾਹਗਾਰ ਨੇ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ।
ਜ਼ਿਕਰਯੋਗ ਹੈ ਕਿ ਦੋ ਗਰੁੱਪਾਂ ਵਿਚਾਲੇ ਸੋਸ਼ਲ ਮੀਡੀਆ ਪੋਸਟ ਨੂੰ ਲੈ ਕੇ ਵਿਵਾਦ ਹੋਇਆ ਸੀ, ਜੋ ਕਿ ਗੱਲ ਫਾਇਰਿੰਗ ਤੱਕ ਪਹੁੰਚੀ। ਦੋਵਾਂ ਧਿਰਾਂ ਦੇ ਦਰਮਿਆਨ ਅੱਠ ਗੋਲੀਆਂ ਚੱਲੀਆਂ। ਡੋਨੀ ਬਲ ਗਰੁੱਪ ਨੇ ਪੋਸਟ ਪਾ ਕੇ ਕਤਲ ਦੀ ਜ਼ਿੰਮੇਵਾਰੀ ਲਈ। ਇਸ ਪੋਸਟ ਦੇ ਵਿੱਚ ਲਿਖਿਆ ਗਿਆ ਕਿ ਜੋ ਪੱਟੀ ਕੈਰੋਂ ਪਿੰਡ ਕਤਲ ਹੋਏ ਨੇ, ਉਸ ਦੀ ਜ਼ਿੰਮੇਵਾਰੀ ਡੋਨੀ ਬਲ, ਪ੍ਰਭ ਦਾਸੂਵਾਲ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਕੌਸ਼ਲ ਚੌਧਰੀ ਲੈਂਦਾ ਹੈ। ਪੋਸਟ 'ਚ ਲਿਖਿਆ ਕਿ ਲਵ ਖੱਖ ਲੀਰ ਉੱਥੇ ਖੜਿਆ ਨਹੀਂ ਤੇ ਇਸਨੇ ਆਪਣੇ ਯਾਰ ਮਰਵਾ ਲਏ ਤੇ ਖੁਦ ਗੱਡੀ ਭਜਾ ਕੇ ਨਿਕਲ ਗਿਆ। ਹਾਲਾਂਕਿ ਇਸ ਪੋਸਟ ਦੀ Rozana Spokesman ਪੁਸ਼ਟੀ ਨਹੀਂ ਕਰਦਾ।
ਔਰ ਬਿਨਾਂ ਕਿਸੇ ਦੇਰੀ ਤੋਂ ਜਿਹੜੇ ਕਾਲਰ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਤੁਹਾਡਾ ਸਵਾਗਤ ਹੈ ਜੀ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਵਿਸ਼ੇ ਮੁਤਲਕ?
ਸਰ, ਮੈਂ ਪੱਟੀ ਤੋਂ ਗੱਲ ਕਰ ਰਿਹਾ ਜੀ, ਰਾਜਵੀਰ ਸਿੰਘ ਗੱਲ ਕਰ ਰਿਹਾ ਮੈਂ ਸਰ।
ਜੀ ਰਾਜਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਸੋਸ਼ਲ ਮੀਡੀਆ ਜਿਹੜਾ ਹੈ ਉਹ ਸਾਨੂੰ ਸੋਸ਼ਲਾਈਜ਼ ਨਾ ਕਰਕੇ ਦੁਸ਼ਮਣ ਬਣਾਉਂਦਾ ਜਾ ਰਿਹਾ ਹੈ, ਜਾਂ ਸਾਡੀ ਵਰਤੋਂ ਇਸ ਦੀ ਗਲਤ ਤਰੀਕੇ ਨਾਲ ਕਰਨ ਲੱਗ ਪਏ?
ਦੇਖੋ ਸਰ, ਜਿਹੜਾ ਸੋਸ਼ਲ ਮੀਡੀਆ ਇਹ ਤਾਂ ਸਾਡੇ ਫਾਇਦੇ ਲਈ ਬਣਿਆ ਸੀਗਾ, ਪਰ ਜਿੰਨਾ ਇਹ ਸਾਨੂੰ ਫਾਇਦਾ ਦੇ ਰਿਹਾ ਉਸ ਤੋਂ ਦੁੱਗਣਾ ਨੁਕਸਾਨ ਕਰ ਰਿਹਾ ਜੀ।
ਹੂੰ
ਗੈਂਗਸਟਰਵਾਦ ਲਗਾਤਾਰ ਵੱਧਦਾ ਜਾ ਰਿਹਾ ਹੈ। ਨਿੱਕੀ ਮੋਟੀ ਗੱਲ ਜਿਹੜੇ ਆ ਆਪਸ ਦੇ ਵਿੱਚ ਨੌਜਵਾਨ ਇਸ ਸੋਸ਼ਲ ਮੀਡੀਆ ਦੇ ਰਾਹੀਂ ਇੰਨਾ ਕੁ ਜ਼ਿਆਦਾ ਇਹਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵਧਾ ਕੇ ਜਿਹੜਾ ਆ ਉਹ ਮਾਮਲੇ ਇੰਨੇ ਵੱਧ ਜਾਂਦੇ ਨੇ ਵੀ ਕਤਲ ਤੱਕ ਜਿਹੜੀ ਆ ਨੌਬਤ ਉਹ ਆ ਰਹੀ ਆ।
ਹੂੰ
ਹੁਣ ਆਹ ਤਾਜ਼ਾ ਮਾਮਲਾ, ਜਿਵੇਂ ਅੱਜ ਚਾਰ ਦੀ ਗ੍ਰਿਫਤਾਰੀ ਹੋਈ ਆ, ਜਿਹੜਾ ਕੈਰੋਂ ਦੇ ਵਿੱਚ ਕਤਲ ਹੋਇਆ, ਇਹ ਸੋਸ਼ਲ ਮੀਡੀਆ ਦੇ ਹੀ ਮਾਧਿਅਮ ਰਾਹੀਂ ਜਿਹਦਾ ਗਲਤ ਇਸਤੇਮਾਲ ਕੀਤਾ ਗਿਆ, ਉਸ ਦੇ ਰਾਹੀਂ ਇਹ ਸਾਰਾ ਕੁਝ ਹੋਇਆ ਵਾ। ਗੈਂਗਸਟਰਵਾਦ ਜਿਹੜਾ ਵੱਧ ਰਿਹਾ, ਉਹਦੇ ਲਈ ਵੀ ਸੋਸ਼ਲ ਮੀਡੀਆ ਜ਼ਿੰਮੇਵਾਰ ਆ, ਪਰ ਇਹ ਸੋਸ਼ਲ ਮੀਡੀਆ ਕਿਤੇ ਨਾ ਕਿਤੇ ਇਹ ਸਾਡੀ ਜੇ ਕਹਿ ਲਈਏ ਤਾਂ ਅਗਾਂਹ ਸਹੂਲਤਾਂ ਲਈ ਬਣਿਆ ਸੀਗਾ, ਪਰ ਇਹਦਾ ਗਲਤ ਇਸਤੇਮਾਲ ਜਿਹੜਾ ਹੁੰਦਾ ਜਾ ਰਿਹਾ ਹੈ ਨਾ, ਉਹ ਸਾਡੇ ਲਈ ਇੱਕ ਨੁਕਸਾਨਦੇਹ ਆ। ਇਹ ਸਾਡੇ ਨੌਜਵਾਨਾਂ ਦੀਆਂ ਜਾਨਾਂ ਲੈ ਰਿਹਾ। ਸੋਸ਼ਲ ਮੀਡੀਆ ਅੱਜ ਦੇ ਸਮੇਂ ਦੇ ਵਿੱਚ ਸਾਡੇ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਆ।
ਕੀ ਅਸੀਂ ਇਸ ਨੂੰ ਸਹੀ ਤਰੀਕੇ ਦੇ ਨਾਲ ਵਰਤਣ ਦੀ ਲਈ ਆਪਣਿਆਂ ਨੂੰ ਪ੍ਰੇਰਿਤ ਨਹੀਂ ਕਰ ਸਕਦੇ? ਕਿਉਂਕਿ ਇਹਦੇ ਵਿੱਚ ਦੇਖਿਆ ਇਹ ਗਿਆ ਕਿ ਬੱਚੇ ਤਾਂ ਛੱਡੋ, ਜਿਨ੍ਹਾਂ ਨੂੰ ਫੋਲੋ ਕਰਦੇ ਬੱਚੇ ਕਲਾਕਾਰ ਨੇ, ਜਿਹੜੇ ਵੱਡੇ ਕਲਾਕਾਰ ਆਰਟਿਸਟ ਨੇ, ਈਵਨ ਸਿਆਸਤਦਾਨ ਵੀ ਇੱਕ ਦੂਸਰੇ ਦੇ ਨਾਲ ਇਹਨਾਂ ਪਲੇਟਫਾਰਮਸ ਦੇ ਉੱਤੇ ਮਿਹਣੋ ਮਿਹਣੀ ਤੰਜ਼ ਕਰਦੇ ਹੋਏ, ਤਿੱਖੀ ਤਕਰਾਰ ਕਰਦੇ ਹੋਏ ਨਜ਼ਰ ਆਉਂਦੇ ਆ।
ਦੇਖੋ ਸਰ, ਜੇ ਤਾਂ ਅਸੀਂ ਉਸ ਮਾਈਂਡ ਦੇ ਨਾਲ ਸੋਚ ਕੇ ਇਹਨੂੰ ਸਹੀ ਇਸਤੇਮਾਲ ਕਰਾਂਗੇ ਤਾਂ ਸ਼ਾਇਦ ਇਹਦਾ ਸਹੀ ਇਸਤੇਮਾਲ ਹੋ ਸਕੇਗਾ। ਜਿਵੇਂ ਉਹ ਕਹਿੰਦੇ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ। ਜਦੋਂ ਸੋਸ਼ਲ ਮੀਡੀਆ ਤੇ ਕੁਝ ਅਜਿਹੀਆਂ ਵੀਡੀਓ ਵੇਖ ਲਈਆਂ, ਗੈਂਗਲੈਂਡ ਵਾਲੇ ਗਾਣੇ ਦੇਖ ਲਏ, ਉਹਦੇ ਤੋਂ ਫਿਰ ਅਸੀਂ ਪ੍ਰਭਾਵਿਤ ਹੋ ਕੇ ਅੱਗੇ ਆਪਣੀਆਂ ਫੋਟੋਆਂ ਫਿਰ ਲੋਕਾਂ ਨੂੰ ਜਿਹੜਾ ਆ ਲਾ ਲਾ ਕੇ ਗਾਣੇ ਸ਼ੇਅਰ ਕਰਨੇ ਜਾਂ ਲੋਕਾਂ ਦੇ ਖਿਲਾਫ ਬੋਲ ਕੇ ਸ਼ੇਅਰ ਪਾਉਣੇ, ਉਹ ਚੀਜ਼ਾਂ ਸਾਡੇ ਲਈ ਨੁਕਸਾਨਦੇਹ। ਹਾਂ, ਕਿਤੇ ਨਾ ਕਿਤੇ ਜੇ ਅਸੀਂ ਜੇ ਲੋਕ ਇਕੱਤਰ ਹੋ ਕੇ ਇਸ ਨੂੰ ਸਹੀ ਇਸਤੇਮਾਲ ਕਰਨ ਲਈ ਜਿਹੜਾ ਆਮ ਜਨਤਾ, ਨੌਜਵਾਨ ਪੀੜ੍ਹੀ ਨੂੰ ਪ੍ਰੇਰਿਤ ਕਰੀਏ ਤਾਂ ਹੋ ਸਕਦਾ ਹੈ ਵੀ ਸੌ ਦੇ ਵਿੱਚੋਂ ਤੀਹ ਪਰਸੈਂਟ ਜਿਹੜਾ ਆ ਕਿਤੇ ਨਾ ਕਿਤੇ ਇਸ ਸੋਸ਼ਲ ਮੀਡੀਆ ਦਾ ਇਸਤੇਮਾਲ ਜਿਹੜਾ ਸਹੀ ਤਰੀਕੇ ਨਾਲ ਕੀਤਾ ਜਾ ਸਕਦਾ।
ਪਰ ਇਹ ਵੀ ਕਹਿੰਦੇ ਆ ਕਿ ਹਰ ਚੀਜ਼ ਦੇ ਜਿਹੜੇ ਆ ਉਹ ਦੋਨੇ ਪੱਖ ਹੁੰਦੇ ਆ, ਕਿ ਹਰ ਚੀਜ਼ ਦੇ ਫਾਇਦੇ ਨੁਕਸਾਨ ਜਿਹੜੇ ਆ ਉਹ ਉਹ ਓਨੇ ਹੀ ਹੁੰਦੇ ਆ। ਪਰ ਇਸ ਨੂੰ ਕੀ ਅਸੀਂ ਇਸ ਤਰੀਕੇ ਨਾਲ ਕਰ ਸਕਦੇ ਹਾਂ ਕਿ ਬੱਚਿਆਂ ਦੀ ਇਸ ਤੋਂ ਦੂਰੀ ਬਣਾਈ ਜਾ ਸਕੇ? ਇਦਾਂ ਦੀ ਪੋਸਿਬਿਲਿਟੀ ਤੁਹਾਨੂੰ ਲੱਗਦੀਆਂ ਨੇ ਹੈ ਹਨ?
ਹਾਂਜੀ ਸਰ, ਹੈਗੀ ਆ। ਸਾਹਿਤਕ ਨਾਲ ਜੁੜੋ। ਅਸੀਂ ਤਾਂ ਕਹਿੰਦੇ ਆ ਅੱਜ ਦੀ ਨੌਜਵਾਨ ਪੀੜ੍ਹੀ ਆ ਬਸ ਫੋਨਾਂ ਜਦੋਂ ਵੀ ਵੇਖੋ ਕਿਤੇ ਕਿਤੇ ਪਹਿਲਾਂ ਕਿਤੇ ਨਾਨਕੇ ਜਾਈਦਾ ਸੀਗਾ ਨਾ ਤੇ ਆਪਣੇ ਪਰਿਵਾਰ ਦੇ ਵਿੱਚ ਬਹਿ ਕੇ ਗੱਲਾਂ ਕਰੀਦੀਆਂ ਸੀਗੀਆਂ, ਕੋਈ ਸਾਡਾ ਪਰਿਵਾਰ ਸਾਨੂੰ ਦੱਸਦਾ ਸੀਗਾ, ਕੁਝ ਪੁੱਛਦਾ ਸੀਗਾ, ਕੋਈ ਪੁਰਾਣੀਆਂ ਗੱਲਾਂ ਉਹਨਾਂ ਤੋਂ ਪੁੱਛਦੇ ਸੀਗੇ। ਅੱਜ ਕੱਲ੍ਹ ਅਸੀਂ ਸਾਹਿਤਕ ਤੋਂ ਵੀ ਦੂਰ ਹੋ ਜੇ ਜਾ ਰਹੇ ਹਾਂ, ਰਿਸ਼ਤੇਦਾਰਾਂ ਤੋਂ ਵੀ ਦੂਰ ਹੋ ਗਏ ਹਾਂ।
ਹੂੰ
ਇਹ ਸਿਰਫ ਇੱਕ ਸੋਸ਼ਲ ਮੀਡੀਆ ਦੇ ਕਰਕੇ ਜਿਹੜਾ ਮੋਬਾਈਲ ਫੋਨ ਆ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ ਵਾ। ਅਸੀਂ ਆਪਣੇ ਪਰਿਵਾਰ ਨੂੰ ਸਮਾਂ ਨਹੀਂ ਦਿੰਦੇ ਇਹ ਸੋਸ਼ਲ ਮੀਡੀਆ ਕਰਕੇ।
ਜੀ ਬਿਲਕੁਲ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਬੜੀ ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਿਹਾ, ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਸੰਜੇ ਬੋਲ ਰਿਹਾ ਜੀ ਮੋਹਾਲੀ ਤੋਂ।
ਜੀ? ਕੀ ਕਹਿਣਾ ਚਾਹੁੰਦੇ ਹੋ
ਸਰ, ਇਹ ਜਿਹੜੀ ਗੈਂਗਵਾਰ ਹੋ ਰਹੀ ਹੈ, ਬਿਲਕੁਲ ਦੇਖ ਕੇ ਨਾ, ਸੋਸ਼ਲ ਮੀਡੀਆ ਲੋਕਾਂ ਨੂੰ ਦੇਖ ਕੇ ਬੱਚੇ ਵਿਗੜਦੇ ਪਏ ਨੇ ਨਾ, ਇਹ ਬਹੁਤ ਗਲਤ ਚੀਜ਼ ਹੋ ਰਹੀ ਹੈ
ਜੀ?
ਬੱਚਿਆਂ।
ਠੀਕ ਹੈ ਸੰਜੇ ਜੀ, ਤੁਸੀਂ ਕਾਲ ਕਰਕੇ ਆਪਣੀ ਰਾਏ ਰੱਖੀ, ਠੀਕ ਹੈ। ਕਹਿੰਦੇ ਆ ਕਿ ਗਲਤ ਹੋ ਰਿਹਾ, ਪਰ ਗੱਲ ਇਹ ਹੈ ਕਿ ਹੋ ਕਿਉਂ ਰਿਹਾ ਆਖਰ? ਲੋਕਾਂ ਦੇ ਅੰਦਰ ਇੰਨੀ ਜ਼ਿਆਦਾ ਈਰਖਾ ਵੱਧ ਗਈ ਹੈ ਕਿ ਇੰਨੇ ਜ਼ਿਆਦਾ ਵਿਹਲੇ ਹੋ ਗਏ ਆ ਲੋਕ ਕਿ ਉਹਨਾਂ ਨੂੰ ਇਸ ਤਰੀਕੇ ਦੀ ਪੋਸਟਾਂ ਪਾਉਣ ਤੋਂ ਬਿਨਾਂ ਕੋਈ ਹੋਰ ਕੰਮ ਨਹੀਂ। ਜਿੱਦਾਂ ਪਹਿਲਾਂ ਇੱਕ ਕਾਲਰ ਗੱਲ ਕਰ ਰਹੇ ਸੀ, ਕਹਿ ਰਹੇ ਸੀਗੇ ਕਿ ਸਾਨੂੰ ਕਿਤਾਬਾਂ ਨਾਲ ਜੁੜਨਾ ਚਾਹੀਦਾ, ਚੰਗੀ ਗੱਲ ਹੈ, ਔਰ ਜੇਕਰ ਉਹ ਕਿਤਾਬਾਂ ਦੇ ਨਾਲ ਜੁੜਦੇ ਆ, ਰਿਸ਼ਤਿਆਂ ਨੂੰ ਅਹਿਮੀਅਤ ਦੇਣ ਦੀ ਜ਼ਰੂਰਤ ਹੈ। ਬੰਦੇ ਘਰੇ ਆਏ ਬੈਠੇ ਆ ਤੇ ਅਸੀਂ ਫੋਨ ਨਾਲ ਜੁੜੇ ਬੈਠੇ ਆ, ਜੇ ਕੋਈ ਨਾਲ ਕੋਈ ਕਿਸੇ ਨੂੰ ਮਿਲਣ ਆਇਆ ਪਰ ਅਸੀਂ ਫੋਨ 'ਚ ਇਨਵੋਲਵ ਹਾਂ। ਅਸੀਂ ਸੋਸ਼ਲ ਹੋ ਕੇ ਵੀ ਅਸੀਂ ਸੋਸ਼ਲ ਨਹੀਂ ਹੋ ਰਹੇ। ਸਾਨੂੰ ਫਿਜ਼ੀਕਲੀ ਜਿਹੜਾ ਸੋਸ਼ਲ ਮੀਡੀਆ ਉਹ ਸੋਸ਼ਲਾਈਜ਼ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਨਹੀਂ ਹੋਣ ਦੇ ਰਿਹਾ, ਪਰ ਜਿਹੜਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕੀਤਾ ਜਾ ਸਕਦਾ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜ ਰਿਹਾ, ਤੁਹਾਡਾ ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੁਰਮੀਤ ਸਿੰਘ ਗੱਲ ਕਰ ਰਿਹਾ ਜੀ ਪਿੰਡ ਵਲਟੋਹਾ ਤੋਂ।
ਜੀ ਜੀ ਗੁਰਮੀਤ ਜੀ।
ਦੇਖੋ, ਜੋ ਕੁਛ ਇਹ ਨਿਕਲ ਕੇ ਸਾਹਮਣੇ ਆਇਆ ਅੱਜ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਨੌਜਵਾਨਾਂ ਦਾ ਸੋਸ਼ਲ ਮੀਡੀਆ ਤੇ ਸ਼ੁਰੂ ਹੋਇਆ ਕਲੇਸ਼ ਕਿਸ ਤਰ੍ਹਾਂ ਉਹਨਾਂ ਦੀ ਮੌਤ ਦਾ ਸਬੱਬ ਬਣ ਗਿਆ।
ਹੂੰ
ਹੁਣ ਇਹ ਚੀਜ਼ਾਂ ਕੋਈ ਨਵੀਆਂ ਨਹੀਂ ਆ, ਇਹ ਚੀਜ਼ਾਂ ਤਾਂ ਜਿੱਥੇ ਹੁਣ ਮੰਨ ਲਓ ਵੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਸੋਸ਼ਲ ਮੀਡੀਆ ਦੇ ਵੱਲ ਜਿਹੜੀ ਜ਼ਿਆਦਾ ਆਕਰਸ਼ਿਤ ਹੋ ਰਹੀ ਹੈ।
ਹੂੰ ਹੂੰ
ਕੋਈ ਵੀ ਗੈਂਗਸਟਰ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਤੇ ਤੁਹਾਡੇ ਸਾਹਮਣੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਦਿੰਦਾ ਕਿ ਮੈਂ ਇਹ ਵਾਰਦਾਤ ਕੀਤੀ ਹੈ, ਔਰ ਜਿਹੜੇ ਸਾਡੇ ਨੌਜਵਾਨ ਨੇ ਇਸੇ ਚੀਜ਼ ਨੂੰ ਜਿਹੜੇ ਉਹ ਫੋਲੋ ਕਰ ਰਹੇ ਆ। ਦੇਖੋ, ਤੁਸੀਂ ਹੁਣ ਪਿੱਛੇ ਜੇ ਨੇਪਾਲ ਦੇ ਵਿੱਚ ਜਾਂ ਇੱਕ ਵਾਰ ਚਾਈਨਾ ਦੇ ਵਿੱਚ ਇਸ ਤਰ੍ਹਾਂ ਹੋਇਆ ਸੀਗਾ ਕਿ ਜਿਹੜੀਆਂ ਸੋਸ਼ਲ ਸਾਈਟਾਂ ਦਾ ਗਲਤ ਇਸਤੇਮਾਲ ਕਰਨ ਤੇ ਜਿਹੜੀ ਆ ਉਹ ਪਾਬੰਦੀ ਲਗਾਈ ਗਈ ਸੀ।
ਹੂੰ
ਬੇਸ਼ੱਕ ਨੇਪਾਲ ਦੇ ਵਿੱਚ ਕੋਈ ਇੰਨੀ ਕਾਮਯਾਬੀ ਨਹੀਂ ਮਿਲੀ, ਪਰ ਲੋਕ ਉੱਥੋਂ ਦੇ ਸਿਆਣੇ ਹੋ ਗਏ ਕਿ ਕੀ ਕਿਸ ਤਰੀਕੇ ਇਹਨੂੰ ਵਰਤਣਾ। ਔਰ ਚਾਈਨਾ ਦੇ ਵਿੱਚ ਤਾਂ ਸਿੱਧਾ ਬੈਨ ਕਰਤੀਆਂ ਸੀ ਉਹਨਾਂ ਨੇ, ਬੈਨ ਕਰਤਾ ਸੀ ਕਾਫੀ ਦੇਰ ਵਾਸਤੇ ਕਿ ਤੁਸੀਂ ਜੇ ਜਿਹੜਾ ਬੰਦਾ ਇਹੋ ਜਿਹੀ ਪੋਸਟ ਪਾਊਗਾ ਉਸ ਦੇ ਨਾਲ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹੂੰ
ਪਰ ਅਫਸੋਸ ਇਹ ਆ ਵੀ ਸਾਡੇ ਦੇਸ਼, ਖਾਸ ਕਰ ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਹੈ ਹੀ ਨਹੀਂ।
ਸ਼ਰੇਆਮ ਜਿਹੜਾ ਉਹ ਗਨ ਕਲਚਰ ਜਿਹੜਾ ਉਹ ਸਾਡੇ ਗਾਣਿਆਂ ਦੇ ਵਿੱਚ ਪ੍ਰਮੋਟ ਹੋ ਰਿਹਾ, ਸ਼ਰੇਆਮ ਗਨ ਕਲਚਰ ਜਿਹੜਾ ਸਾਡੇ ਫੇਸਬੁੱਕ, ਇੰਸਟਾਗ੍ਰਾਮ ਤੇ ਪ੍ਰਮੋਟ ਹੋ ਰਿਹਾ, ਔਰ ਇਸੇ ਚੀਜ਼ ਤੋਂ ਸਿੱਖੇ ਹੋਏ ਨੌਜਵਾਨ ਜਿਹੜੇ ਆ ਉਹ ਇਸ ਚੀਜ਼ਾਂ ਵੱਲ ਜਾ ਰਹੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰਾ ਬੇਟਾ ਪੰਜ ਸਾਲ ਦਾ, ਉਹ ਮੈਨੂੰ ਕਹਿੰਦਾ ਤੁਹਾਨੂੰ ਪਤਾ ਕਿ ਪਲੇਇੰਗ ਕਾਰਡ ਜਿਹੜੇ ਹੁੰਦੇ ਆ ਉਹਦੇ ਉਹਦੇ ਨਾਲ ਮਰਡਰ ਕਿਵੇਂ ਕਰੀਦਾ, ਤਾਸ਼ ਦੇ ਪੱਤੇ ਨਾਲ।
ਜੀ। ਹੂੰ ਹੂੰ
ਉਹ ਕੋਈ ਵੀਡੀਓ ਉਹਨੇ ਦੇਖੀ ਕਿ ਕਿਸ ਤਰ੍ਹਾਂ ਉਂਗਲਾਂ ਦੇ ਵਿੱਚ ਘੁਮਾ ਕੇ ਉਹ ਮਾਰਦਾ, ਉਹਦੇ ਗਲੇ 'ਚ ਵੱਜਦਾ, ਉਹ ਡੈਥ ਹੋ ਜਾਂਦੀ। ਦੇਖੋ, ਇਹ ਚੀਜ਼ਾਂ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਹੋਣਗੀਆਂ ਇਸ ਤਰ੍ਹਾਂ ਦੀਆਂ, ਤਾਂ ਤੁਸੀਂ ਦੇਖੋ ਇੱਕ ਛੇ ਸਾਲ ਦਾ ਬੱਚਾ ਉਹਨੂੰ ਫੋਲੋ ਕਰ ਰਿਹਾ, ਤੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਤਾਂ ਹੈ ਹੀ ਫਿਰ ਤੁਹਾਨੂੰ ਪਤਾ ਨਾ ਅੱਜ ਕੱਲ੍ਹ ਕਿੱਧਰ ਨੂੰ ਕੁਰਾਹੇ ਪਈ ਹੋਈ ਹੈ।
ਹੂੰ ਹੂੰ
ਪਰ ਦੂਸਰੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਇਹ ਚੀਜ਼ਾਂ ਜਿਹੜੀਆਂ ਬੈਨ ਹੋਣੀਆਂ ਚਾਹੀਦੀਆਂ। ਮੈਂ ਪਹਿਲਾਂ ਵੀ ਇੱਕ ਵਾਰੀ ਤੁਹਾਡੇ ਇਸੇ ਸ਼ੋਅ ਦੇ ਜ਼ਰੀਏ ਜਿਹੜੀ ਆ ਇਹ ਕੰਪਲੇਂਟ ਕੀਤੀ ਸੀ, ਆਪਣੀ ਗੱਲ ਜਿਹੜੀ ਕੀਤੀ ਸੀਗੀ ਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨੇ ਜਾਂ ਗੈਂਗਸਟਰਾਂ ਨੂੰ ਜਿਹੜੇ ਪ੍ਰਮੋਟ ਕਰਨ ਵਾਲੇ ਗੀਤ ਨੇ, ਇਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਆ।
ਹੂੰ ਹੂੰ
ਗੈਂਗਸਟਰਾਂ ਦੇ ਹੱਕ ਦੇ ਵਿੱਚ ਬਣਨ ਵਾਲੀਆਂ,
ਹਾਲਾਂਕਿ ਸਰਕਾਰ ਦੇ ਵੱਲੋਂ ਪਾਬੰਦੀ ਇਹਦੇ ਤੇ ਆਲਰੇਡੀ ਲਾਈ ਹੋਈ ਹੈ ਕਿ ਤੁਸੀਂ ਇਹਨਾਂ ਨੂੰ ਗਲੋਰੀਫਾਈ ਨਹੀਂ ਕਰ ਸਕਦੇ ਜਿਹੜੇ ਵੈਪਨਸ ਨੇ।
ਪਰ ਫਿਰ ਵੀ ਹੋ ਰਿਹਾ ਨਾ ਸਰ, ਦੇਖੋ ਫਿਰ ਵੀ ਹੋ ਰਿਹਾ, ਔਰ ਸਰਕਾਰ ਜਿਹੜੀ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ।
ਹੂੰ
ਤੁਸੀਂ YouTube ਦੇ ਉੱਪਰ ਜਿਹੜੇ ਆ ਪਿਛਲੇ ਤਕਰੀਬਨ ਇੱਕ ਮਹੀਨੇ ਦਾ ਡਾਟਾ ਚੈੱਕ ਕਰ ਲਓ, ਪੰਜਾਬੀ ਗੀਤ ਚੈੱਕ ਕਰ ਲਓ, ਮੈਨੂੰ ਨਹੀਂ ਲੱਗਦਾ ਵੀ ਕੋਈ ਗੀਤ ਇਹੋ ਜਿਹਾ ਹੋਊਗਾ ਜਿਹਦੇ ਵਿੱਚ ਹਥਿਆਰਾਂ ਦਾ ਜ਼ਿਕਰ ਜਾਂ ਨੁਮਾਇਸ਼ ਨਾ ਕੀਤੀ ਗਈ ਹੋਵੇ।
ਹੂੰ
ਕਾਨੂੰਨ ਬਣ ਜ਼ਰੂਰ ਜਾਂਦੇ ਆ, ਪਰ ਕਾਨੂੰਨ ਜਿਹੜੇ ਆ ਉਹ ਲਾਗੂ ਨਹੀਂ ਹੁੰਦੇ, ਜਿਸ ਦਾ ਸਿੱਟਾ ਜਿਹੜਾ ਅੱਜ ਸਾਡੇ ਸਾਹਮਣੇ ਆ ਕੇ ਖਲੋ ਗਿਆ।
ਹੂੰ
ਜੇਕਰ ਇਸ ਚੀਜ਼ ਨੂੰ ਨਾ ਰੋਕਿਆ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਨਾ ਪੰਜਾਂ ਸੱਤਾਂ ਸਾਲਾਂ ਨੂੰ ਤੁਸੀਂ ਦੇਖਿਓ ਕਿ ਇਸ ਦੇ ਕਿੱਡੇ ਗੰਭੀਰ ਨਤੀਜੇ ਜਿਹੜੇ ਸਾਡੇ ਸਾਹਮਣੇ ਨਿਕਲ ਕੇ ਆਉਂਦੇ।
ਅੱਛਾ, ਜਿਨ੍ਹਾਂ ਨੂੰ ਸਾਡਾ ਯੂਥ ਫੋਲੋ ਕਰਦਾ ਹੈ ਉਹ ਵੀ ਜਿਸ ਤਰੀਕੇ ਦੇ ਨਾਲ ਸੋਸ਼ਲ ਪਲੇਟਫਾਰਮਸ ਦੇ ਉੱਤੇ ਆਪਸੀ ਤੰਜ਼ਬਾਜ਼ੀ ਦੇ ਵਿੱਚ, ਆਪਸੀ ਟਕਰਾਅਬਾਜ਼ੀ ਦੇ ਵਿੱਚ ਉਲਝੇ ਹੋਏ ਨਜ਼ਰ ਆਉਂਦੇ ਆ, ਕਿ ਉਹਦਾ ਵੀ ਅਸਰ ਪੈਂਦਾ ਇਹਨਾਂ ਦੇ ਉੱਤੇ?
ਦੇਖੋ ਭਾਜੀ, ਇੱਕ ਚੀਜ਼ ਤਾਂ ਬਿਲਕੁਲ ਇਹ ਹੈ ਵੀ ਤਕਰਾਰਬਾਜ਼ੀ ਦਾ ਅਸਰ ਤਾਂ ਪੈਂਦਾ, ਪਰ ਦੂਸਰੀ ਗੱਲ ਇਹ ਵੀ ਜਿਹੜੇ ਗਾਣੇ ਜਿਹੜੇ ਕਲਾਕਾਰ ਸਾਡੇ ਅੱਜ ਕੱਲ੍ਹ ਤਕਰੀਬਨ ਜਿਹੜੇ ਆ ਨਵੇਂ ਨਵੇਂ ਕਲਾਕਾਰ ਨੇ, ਮੈਰਿਡ ਨੇ, ਇਹਨਾਂ ਦੇ ਵੀ ਬੱਚੇ ਨੇ ਘਰੇ, ਇਹ ਹਥਿਆਰਾਂ ਦੇ ਗੀਤ ਜਿਹੜੇ ਆ ਇਹ ਗਾਉਂਦੇ ਆ ਤੇ ਘਰੇ ਬੱਚਿਆਂ ਨੂੰ ਇਹ ਸਮਝਾਉਂਦੇ ਕਿ ਹਥਿਆਰ ਜਿਹੜੇ ਆ ਗਲਤ ਚੀਜ਼ ਆ, ਸਮਝਾਉਂਦੇ ਹੋਣਗੇ, ਨੈਚੁਰਲੀ ਗੱਲ ਆ।
ਹੂੰ
ਤਾਂ ਫਿਰ ਲੋਕਾਂ ਦੇ ਬੱਚਿਆਂ ਦੀ ਜੜ੍ਹਾਂ ਪੁੱਟਣ ਤੇ ਕਿਉਂ ਲੱਗੇ ਹੋਏ ਆ? ਔਰ ਸਭ ਤੋਂ ਵੱਡੀ ਗੱਲ ਕਿ ਇਹ ਤਾਂ ਜੜ੍ਹਾਂ ਪੁੱਟ ਹੀ ਰਹੇ ਆ, ਮੋਟੀਆਂ ਕਮਾਈਆਂ ਵੀ ਇਹਨਾਂ ਗਾਣਿਆਂ ਦੇ ਸਿਰ ਤੇ ਕਰ ਰਹੇ ਆ।
ਹੂੰ
ਔਰ ਜਿਵੇਂ ਜਿਵੇਂ ਕੋਈ ਵਾਰਦਾਤ ਹੁੰਦੀ ਹੈ ਕਿਸੇ ਗਾਣੇ ਨੂੰ ਦੇਖ ਕੇ ਉਹ ਗਾਣਾ ਉਨਾ ਜ਼ਿਆਦਾ ਮਸ਼ਹੂਰ ਹੋ ਜਾਂਦਾ, ਉੱਤੇ ਰੀਲਾਂ ਬਣਨੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ। ਪਿੱਛੇ ਤੁਸੀਂ ਦੇਖਿਆ ਕਿ ਅੰਮ੍ਰਿਤਸਰ ਜਿਹੜੀ ਹੈ ਜੇਲ੍ਹ ਦੇ ਵਿੱਚੋਂ ਰੀਲਾਂ ਬਣ ਕੇ ਬਾਹਰ ਆਈਆਂ, ਕਿੰਨੀਆਂ ਮੁੰਡਿਆਂ ਨੇ ਜਿਹੜੀਆਂ ਅੰਦਰ ਜੇਲ੍ਹ 'ਚ ਬੰਦ ਸੀਗੇ, ਕਿਸ ਤਰ੍ਹਾਂ ਗਾਣੇ ਲਗਾ ਲਗਾ ਕੇ, ਔਰ ਗਾਣੇ ਸਾਰੇ ਉਹੀ ਜਿਹੜੇ ਗੈਂਗਸਟਰ ਨੂੰ ਪ੍ਰਮੋਟ ਕਰਦੇ ਆ। ਸੁੱਖਾ ਕਾਹਲੋਂ ਤੇ ਫਿਲਮ ਬਣ ਗਈ, ਫਿਰ ਗਾਂਧੀ ਗੈਂਗਸਟਰ ਤੇ ਫਿਲਮ ਬਣ ਗਈ। ਦੱਸੋ ਇਹੋ ਜਿਹੇ ਲੋਕਾਂ ਨੂੰ ਦਿਖਾ ਕੇ ਸਾਬਤ ਕੀ ਕਰਨਾ ਚਾਹੁੰਦੇ ਆ?
ਹੂੰ
ਰੋਬਿਨ ਗਾਂਧੀ, ਰੋਬਨ ਕੀ ਨਾਂ ਦਾ ਰੋਬਨ ਹੁੱਡ, ਦੱਸੋ ਇਹ ਕੀ ਨਾਮ, ਇਹ ਕੋਈ ਤੁਕ ਬਣਦੀ ਹੈ? ਔਰ ਸਰਕਾਰ ਸੈਂਸਰ ਬੋਰਡ ਜਿਹੜਾ ਚੁੱਪ ਕਰਕੇ ਬੈਠਾ, ਇਹਨਾਂ ਚੀਜ਼ਾਂ ਨੂੰ ਸ਼ਰੇਆਮ ਪ੍ਰਮੋਟ ਕਰ ਰਿਹਾ। ਜੇ ਕੋਈ ਚੱਜ ਦੀ ਫਿਲਮ ਬਣਦੀ ਹੈ, ਜਿਵੇਂ ਆ ਦਲਜੀਤ ਨੇ ਬਣਾਈ ਹੈ, ਉਹ ਜਿਹੜੇ ਸਾਡੇ ਹੈਗੇ ਨੇ ਜਿਹੜੇ ਸਾਡੇ ਮਨੁੱਖੀ ਅਧਿਕਾਰ ਕਮਿਸ਼ਨ ਦੇ ਖਾਲੜਾ ਜੀ, ਉਹ ਉਹ ਬੈਨ ਕਰਤੀ, ਤਾਂ ਗੈਂਗਸਟਰ ਜਿਹੜੇ ਫਿਲਮਾਂ ਬਣਦੀਆਂ ਇਹ ਤਾਂ ਬੈਨ ਹੁੰਦੀਆਂ ਨਹੀਂ।
ਜਸਵੰਤ ਸਿੰਘ ਖਾਲੜਾ।
ਦੱਸੋ ਇਹ ਇਹਦੇ ਨਾਲੋਂ ਜ਼ਿਆਦਾ ਖਤਰਨਾਕ ਸੀਗਾ ਜਸਵੰਤ ਸਿੰਘ ਖਾਲੜਾ?
ਹੂੰ
ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ ਆਮ।
ਤਾਂ ਕਹਿਣ ਤੋਂ ਭਾਵ ਤੁਹਾਡੀ ਡਿਮਾਂਡ ਇਹ ਹੈ ਕਿ ਜਿਹੜੇ ਜਿਹੜਾ ਚੰਗਾ ਕੰਟੈਂਟ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਨੇ, ਜਿਹਦੇ ਤੋਂ ਇਤਿਹਾਸਿਕ ਪੱਖ ਤੋਂ ਅਸੀਂ ਵਾਕਿਫ ਹੋ ਸਕਦੇ ਹਾਂ। ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਦੀ, ਸਲਾਹੁਣ ਦੀ ਜ਼ਰੂਰਤ ਹੈ, ਬਜਾਏ ਕਿ ਮਾੜੀਆਂ ਨੂੰ ਹੁਲਾਰਾ ਦੇਣ ਦੀ।
ਬਿਲਕੁਲ ਬਿਲਕੁਲ, ਮੇਰੇ ਕਹਿਣ ਦਾ ਮਤਲਬ ਇੱਥੇ ਇਹੀ ਹੈ ਕਿ ਉਹ ਚੀਜ਼ਾਂ ਅਸੀਂ ਆਪਣੇ ਬੱਚਿਆਂ ਨੂੰ ਦਿਖਾਈਏ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਬਜ਼ੁਰਗ ਸੀਗੇ, ਜਸਵੰਤ ਸਿੰਘ ਖਾਲੜਾ ਜੀ, ਕਿਵੇਂ ਉਹਨਾਂ ਨੇ ਜਿਹੜੇ ਨਜਾਇਜ਼ ਤੌਰ ਤੇ ਜਿਹੜੇ ਇਸ ਤਰ੍ਹਾਂ ਮੁੰਡੇ ਮਾਰੇ ਗਏ, ਕਿਸ ਤਰ੍ਹਾਂ ਉਹਨਾਂ ਦੀ ਪਹਿਚਾਣ ਕੀਤੀ। ਸਾਨੂੰ ਆਪਣਾ ਇਤਿਹਾਸ ਦੱਸਣ ਦੀ ਲੋੜ ਆ, ਗੁਰੂਆਂ ਬਾਰੇ ਦੱਸਣ ਦੀ ਲੋੜ ਆ। ਉਹ ਤੇ ਤਾਂ ਐਸਜੀਪੀਸੀ ਰੌਲਾ ਪਾ ਦਿੰਦੀ ਆ, ਤੇ ਆ ਗੈਂਗਸਟਰ ਜਿਨ੍ਹਾਂ ਨਾਲ ਨੌਜਵਾਨ ਸਾਡੇ ਬਰਬਾਦ ਹੋ ਰਹੇ ਆ, ਕੇਸ ਕਤਲ ਕਰਾ ਰਹੇ ਆ, ਦਾੜੀਆਂ ਕਟਾ ਰਹੇ ਆ, ਇਹਨਾਂ ਵੱਲ ਸ਼੍ਰੋਮਣੀ ਕਮੇਟੀ ਦਾ ਕੋਈ ਧਿਆਨ ਹੀ ਨਹੀਂ। ਦੋਗਲੀ ਨੀਤੀ ਹੈ, ਬਸ ਜਿੱਧਰੋਂ ਫਾਇਦਾ ਹੁੰਦਾ ਉਹ ਚੀਜ਼ ਕਰੋ, ਜਿੱਧਰੋਂ ਫਾਇਦਾ ਨਹੀਂ ਹੁੰਦਾ ਉਹ ਚੀਜ਼ ਤੋਂ ਚੁੱਪ ਹੋ ਜਾਓ। ਇਹ ਚੀਜ਼ਾਂ ਜਿਹੜੀਆਂ ਉਹ ਬਣੀਆਂ ਹੋਈਆਂ।
ਜੀ ਜੀ ਗੁਰਮੀਤ ਜੀ, ਸ਼ੁਕਰੀਆ, ਤੁਸੀਂ ਸਮਾਂ ਕੱਢ ਕੇ ਗੱਲਬਾਤ ਕੀਤੀ, ਆਪਣੀ ਰਾਏ ਪੇਸ਼ ਕੀਤੀ, ਪੱਖ ਰੱਖਿਆ, ਸ਼ੁਕਰੀਆ, ਮਿਹਰਬਾਨੀ। ਸੋ ਗੱਲ ਇਹ ਹੈ ਕਿ ਸਾਨੂੰ ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਇਹਨਾਂ ਦਾ ਇਹ ਮੰਨਣਾ ਤੇ ਇਹ ਕਹਿਣਾ ਹੈ, ਬਜਾਏ ਕਿ ਇਸ ਦੇ ਕਿ ਜਿਹੜੀਆਂ ਮਾੜੀਆਂ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ, ਜਦੋਂ ਅਸੀਂ ਉਸ ਤੋਂ ਪਾਸਾ ਵੱਟ ਲਾਂਗੇ, ਟਾਲਾ ਕਰ ਲਾਂਗੇ ਤੇ ਉਹਨਾਂ ਨੂੰ ਵੀ ਹੁਲਾਰਾ ਨਹੀਂ ਮਿਲੇਗਾ। ਔਰ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਪਿਆ ਚੰਗਾ ਕੰਟੈਂਟ ਹੈ ਜਾਂ ਹਿਸਟੋਰੀਕਲ ਜਿਹੜੇ ਫੈਕਟਸ ਨੇ ਜਾਂ ਜਿੱਥੋਂ ਤੁਹਾਨੂੰ ਆਪਣੀ ਸਟੱਡੀ ਦੇ ਵਿੱਚ ਕੋਈ ਸਹਿਯੋਗ ਮਿਲ ਸਕਦਾ, ਉਹਨਾਂ ਚੀਜ਼ਾਂ ਵੱਲ ਧਿਆਨ ਦਿਓਗੇ ਤਾਂ ਹੋ ਸਕਦਾ ਹੈ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇ ਜਿਹੜੀ ਅੱਜ ਸਾਡੇ ਲਈ ਜਾਨਲੇਵਾ ਸਾਬਿਤ ਹੋ ਰਹੇ ਨੇ। ਸੋਸ਼ਲ ਮੀਡੀਆ ਤੇ ਟਾਈਮ ਪਾਉਣਾ, ਕਿਸੇ ਦੇ ਕਤਲ ਦੀ ਜ਼ਿੰਮੇਵਾਰੀ ਲੈਣੀ, ਕਿਸੇ ਦਾ ਕਤਲ ਕਰਨਾ, ਇਹ ਬੜੇ ਮਾੜੇ ਰੁਝਾਨ ਪੈਂਦੇ ਜਾ ਰਹੇ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਿਹਾ, ਤੁਹਾਡਾ ਸਵਾਗਤ ਹੈ ਜੀ ਲੋਕਾਂ ਦਾ ਸਪੋਕਸਮੈਨ ਪ੍ਰੋਗਰਾਮ ਦੇ ਅੰਦਰ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਮੈਂ ਗੁਰਪ੍ਰੀਤ ਸਿੰਘ ਬੋਲ ਰਿਹਾ ਲੁਧਿਆਣਾ ਤੋਂ ਜੀ।
ਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ ਜਿੱਦਾਂ ਤੇ ਅੱਜ ਤੁਹਾਡੇ ਚੈਨਲ ਨੇ ਬਹੁਤ ਵਧੀਆ ਮੁੱਦਾ ਜਿਹੜਾ ਇਹ ਰੱਖਿਆ ਵਾ ਚਰਚਾ ਦੇ ਲਈ, ਤੇ ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਮੋਬਾਈਲ ਫੋਨ ਹੋਵੇ ਭਾਵੇਂ ਸੋਸ਼ਲ ਮੀਡੀਆ ਹੋਵੇ, ਇਹਦੀ ਜਿਹੜੀ ਆ ਸਹੀ ਵਰਤੋਂ ਬਹੁਤ ਘੱਟ ਹੋ ਰਹੀ ਆ, ਗਲਤ ਵਰਤੋਂ ਜਿਹੜੀ ਆ ਜ਼ਿਆਦਾ ਹੋ ਰਹੀ ਆ, ਜਿਹਦੇ ਕਿ ਗੰਭੀਰ ਨਤੀਜੇ ਦੇਖਣ ਨੂੰ ਮਿਲਦੇ ਨੇ। ਹਰ ਕੋਈ ਜਿਹੜਾ ਕ੍ਰਾਈਮ ਕਰਨ ਤੋਂ ਬਾਅਦ ਵੀ ਜਿਹੜਾ ਇੱਥੇ ਜ਼ਿੰਮੇਵਾਰੀ ਲੈਂਦਾ ਵਾ।
ਹੂੰ
ਤੁਸੀਂ ਜਿਹੜੀ ਉਦਾਹਰਨ ਵਜੋਂ ਦੇਖ ਸਕਦੇ ਹੋ ਕਿ ਜਿਹੜੀ ਸੋਸ਼ਲ ਮੀਡੀਆ ਦੇ ਇੰਨੀ ਪਾਬੰਦੀ ਲਾਉਣ ਦਾ ਨੇਪਾਲ ਦੇ ਵਿੱਚ ਮੁੱਦਾ ਉੱਠਿਆ ਸੀ, ਕਿੱਥੇ ਤੱਕ ਗੱਲ ਪਹੁੰਚ ਗਈ। ਸਾਡੇ ਦੇਸ਼ ਦੇ ਵਿੱਚ ਵੀ ਉਹੀ ਸੰਕੇਤ ਮਿਲ ਰਹੇ ਨੇ। ਸਾਡੀ ਦੇਸ਼ ਦੀ ਸਰਕਾਰ ਨੂੰ ਪਹਿਲਾਂ ਹੀ ਇੰਨਾ ਕੁ ਕੰਟਰੋਲ ਕਰ ਲੈਣਾ ਚਾਹੀਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਕੋਈ ਇਹੋ ਜਿਹਾ ਕੰਟੈਂਟ ਨਾ ਆਵੇ ਜਿਹਦਾ ਸਾਡੇ ਦੇਸ਼ ਦੀ ਜਵਾਨੀ ਦੇ ਉੱਪਰ, ਸਾਡੇ ਬੱਚਿਆਂ ਦੇ ਉੱਪਰ, ਸਾਡੇ ਨੌਜਵਾਨਾਂ ਦੇ ਉੱਪਰ ਅਸਰ ਕਿ ਉਹ ਜਿਹੜੇ ਆ ਆਪਣਾ ਸਾਰਾ ਜੀਵਨ ਬਰਬਾਦ ਕਰ ਰਹੇ ਨੇ। ਸੋ ਸੋ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਪਾਬੰਦੀ ਦੀ ਬਹੁਤ ਲੋੜ ਹੈ। ਇਹਦੇ ਗੰਭੀਰ ਨਤੀਜੇ ਇਸੇ ਕਰਕੇ ਸਾਹਮਣੇ ਆ ਰਹੇ ਨੇ ਕਿ ਇਹਦੇ ਤੇ ਛੂਟ ਜ਼ਿਆਦਾ ਦਿੱਤੀ ਹੋਈ ਆ, ਫੇਕ ਆਈਡੀਆਂ ਬਣ ਰਹੀਆਂ ਨੇ।
ਹੂੰ
ਜੇਲ੍ਹ ਦੇ ਵਿੱਚ ਬੰਦਾ ਬੈਠਾ ਹੁੰਦਾ, ਉਹਦੀ ਬਾਹਰ ਆਈਡੀ ਚੱਲਦੀ ਹੁੰਦੀ ਆ, ਭਾਵੇਂ ਉਹਦੇ ਸਾਥੀ ਚਲਾਉਂਦੇ ਹੋਣ, ਭਾਵੇਂ ਉਹਦੇ ਪਰਿਵਾਰਕ ਮੈਂਬਰ ਚਲਾਉਂਦੇ ਹੋਣ।
ਹੂੰ
ਸੋ ਸਰਕਾਰਾਂ ਨੂੰ ਗੰਭੀਰ ਹੋਣ ਦੀ ਲੋੜ ਆ ਚਾਹੇ ਉਹ ਫੇਸਬੁੱਕ ਹੋਵੇ, ਚਾਹੇ WhatsApp ਹੋਵੇ, ਚਾਹੇ ਟਵਿੱਟਰ ਹੋਵੇ, ਕੁਛ ਵੀ ਹੋਵੇ, ਤੇ ਇੰਨੀ ਕੁ ਜ਼ਿਆਦਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਕੋਈ ਬੰਦਾ ਫੇਕ I D ਬਣਾਉਣ ਬਾਰੇ ਸੌ ਵਾਰ ਸੋਚੇ। ਸੋ ਕੇਂਦਰ ਸਰਕਾਰ ਨੂੰ ਜਿਹੜੀ ਆ ਸਖਤ ਐਕਸ਼ਨ ਲੈਣਾ ਚਾਹੀਦਾ, ਤਾਂ ਹੀ ਸਾਡੇ ਦੇਸ਼ ਦੇ ਵਿੱਚ ਕੰਟਰੋਲ ਹੋਊਗਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਜਿਹੜਾ ਨੁਕਸਾਨ ਪੂਰੇ ਦੇਸ਼ ਨੂੰ, ਪੰਜਾਬ ਨੂੰ ਵੀ ਝੱਲਣਾ ਪੈ ਸਕਦਾ।
ਬਿਲਕੁਲ ਠੀਕ, ਬਿਲਕੁਲ ਬਿਲਕੁਲ ਠੀਕ। ਬੜਾ ਸ਼ੁਕਰੀਆ ਤੁਹਾਡਾ, ਧੰਨਵਾਦ, ਤੁਸੀਂ ਸਮਾਂ ਕੱਢ ਕੇ ਆਪਣੀ ਕੀਮਤੀ ਰਾਏ ਜਿਹੜੀ ਹੈ ਪੇਸ਼ ਕੀਤੀ ਹੈ ਕਿ ਜਿਹੜੇ ਇਹ ਫੇਕ ਆਈਡੀਜ਼ ਬਣਾਉਂਦੇ ਆ ਜਾਂ ਜਿਹੜੇ ਕਤਲਾਂ ਦੀ ਜ਼ਿੰਮੇਵਾਰੀ ਲੈਂਦੇ ਆ ਜਾਂ ਜਿਹੜੀ ਕਿਸੇ ਨੂੰ ਧਮਕਾਉਣ ਦਾ ਕੰਮ ਕਰਦੇ ਆ, ਉਸ ਨੂੰ ਜੇਕਰ ਪੱਕੇ ਤੌਰ ਦੇ ਉੱਤੇ ਬੈਨ ਕਰ ਦਿੱਤਾ ਜਾਵੇ, ਉਸ ਨੂੰ ਅਕਾਊਂਟ ਬਣਾਉਣ ਦੀ ਕਹਿੰਦੇ ਕਿ ਪਰਮਿਸ਼ਨ ਨਾ ਹੋਵੇ, ਤੇ ਅੱਗੇ ਤੋਂ ਉਹ ਜ਼ਰੂਰ ਇੱਕ ਵਾਰੀ ਜਿਹੜਾ ਹੈ ਉਹ ਸੋਚੇਗਾ। ਔਰ ਇਸ ਦੇ ਨਾਲ ਇਹ ਵੀ ਹੈ ਕਿ ਜੇਲ੍ਹਾਂ ਦੇ ਵਿੱਚੋਂ ਕਿਵੇਂ ਪੋਸਟਾਂ ਅਪਡੇਟ ਹੋ ਰਹੀਆਂ ਨੇ, ਉਹ ਅਕਾਊਂਟਸ ਵੀ ਜਿਹੜਾ ਹੈ ਉਹ ਬੈਨ ਕਰਨ ਦੀ ਜ਼ਰੂਰਤ ਹੈ। ਹਾਲਾਂਕਿ ਕਈ ਵਾਰੀ ਕੀ ਹੁੰਦਾ ਕਿ ਚੰਗਾ ਕੰਮ ਕਰਨ ਵਾਲੇ, ਉਸਾਰੂ ਆਲੋਚਨਾ ਕਰਨ ਵਾਲੇ ਕਈ ਕਈਆਂ ਨੂੰ ਜਿਹੜਾ ਹੈ ਸਾਹਮਣਾ ਕਰਨਾ ਪੈਂਦਾ ਕਿ ਉਹਨਾਂ ਦੇ ਅਕਾਊਂਟਸ ਜਿਹੜੇ ਆ ਉਹ ਬੰਦ ਹੋ ਜਾਂਦੇ ਆ। ਉਹ ਚੀਜ਼ਾਂ ਜਿਹੜੀਆਂ ਨੇ ਨਾ ਵਾਪਰਨ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਜੁੜ ਰਹੇ ਆ। ਸਵਾਗਤ ਹੈ ਜੀ ਤੁਹਾਡਾ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਲੁਧਿਆਣੇ ਤੋਂ ਗੱਲ ਕਰ ਰਿਹਾ ਜੀ, ਰੋਹਿਤ ਗੱਲ ਕਰ ਰਿਹਾ ਮੈਂ।
ਜੀ ਰੋਹਿਤ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸੋਸ਼ਲ ਮੀਡੀਆ ਤੇ ਨਾ ਅਜਿਹੀਆਂ ਚੀਜ਼ਾਂ ਜੋ ਬੈਨ ਹੋਣੀਆਂ ਚਾਹੀਦੀਆਂ, ਇਹਨਾਂ ਦੇ ਅਕਾਊਂਟ ਬੈਨ ਹੋਣੇ ਚਾਹੀਦੇ ਆ।
ਹੂੰ
ਤੇ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਇੱਕ ਦੂਜੇ ਨੂੰ ਗਾਲਾਂ ਕੱਢਤੀਆਂ ਜਾਂ ਗਾਣੇ ਉੱਦਾਂ ਦੇ ਬਣਾਤੇ, ਗਨ ਕਲਚਰ, ਲੋਕ ਜਿੱਦਾਂ ਦੇ ਆਪਾਂ ਚੀਜ਼ਾਂ ਪਰ ਦਿਖਾਉਂਦੇ ਹਾਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਲੋਕ ਨਾ ਉਹ ਇਹੋ ਜਿਹੀ ਚੀਜ਼ਾਂ ਨੂੰ ਕਿਤੇ ਨਾ ਕਿਤੇ ਪ੍ਰਮੋਟ ਵੀ ਕਰਦੇ ਨੇ, ਕਿਉਂਕਿ ਜੋ ਛੋਟੇ ਬੱਚੇ ਹੈ ਉਹ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅਜਿਹੀਆਂ ਹਰਕਤਾਂ ਕਰਦੇ ਨੇ। ਇਹਨਾਂ ਦੇ ਅਕਾਊਂਟ ਵੀ ਬੈਨ ਹੋਣੇ ਚਾਹੀਦੇ, ਕਿਉਂਕਿ ਪਿੱਛੇ ਆਪਾਂ ਦੇਖਿਆ, ਜੇਕਰ ਮੈਂ ਲੁਧਿਆਣੇ ਦੀ ਹੀ ਗੱਲ ਕਰਾਂ ਤਾਂ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਨੌਜਵਾਨ ਗਾਲਾਂ ਕੱਢਦੇ ਸੀ ਨਾ, ਰੀਲਾਂ ਪਾਉਂਦੇ ਸੀ।
ਹੂੰ
ਕਾਰਤਿਕ ਬੱਗਨ ਇਨਫਲੂਐਂਸਰ ਸੀਗਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਗੋਲੀਆਂ ਮਾਰ ਦਿੱਤੀ ਗਈਆਂ। ਤਾਂ ਹੁਣ ਇੱਕ ਹੋਰ ਨਵਾਂ ਮਾਮਲਾ ਜਿਹੜਾ ਸਾਹਮਣੇ ਆ ਗਿਆ, ਗੋਲੀਆਂ ਮਾਰ ਦਿੱਤੀਆਂ ਗਈਆਂ। ਕਿਉਂਕਿ ਜਿਸ ਤਰੀਕੇ ਦੇ ਨਾਲ ਆਪਾਂ ਇੱਕ ਪਾਸੇ ਤਾਂ ਪੰਜਾਬ ਸਰਕਾਰ ਨੇ ਬੇਸ਼ੱਕ ਜਿਹੜਾ ਕਿਹਾ ਕਿ ਅਸਲਾ ਆਪਾਂ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਨਹੀਂ ਦਿਖਾ ਸਕਦੇ, ਉਸ ਦੇ ਬਾਵਜੂਦ ਵੀ ਕਈ ਲੋਕ ਅਜਿਹੇ ਆ ਜੋ ਸ਼ਰੇਆਮ ਹਥਿਆਰ ਲੈ ਕੇ ਜੋ ਸੋਸ਼ਲ ਮੀਡੀਆ ਤੇ ਦਿਖਾਉਂਦੇ ਨੇ। ਤਾਂ ਕਿਤੇ ਨਾ ਕਿਤੇ ਗਾਣਿਆਂ ਤੇ ਵੀ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਗਾਣਿਆਂ ਤੇ ਲਗਾਤਾਰ ਜਿਹੜੇ ਗਨ ਨੂੰ ਲੈ ਕੇ ਗਾਣੇ ਬਣ ਰਹੇ ਨੇ, ਗੁੰਡਾਗਰਦੀ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਲੋਕ ਦੇਖਦੇ ਨੇ ਉਸੇ ਤਰੀਕੇ ਨੂੰ ਲੋਕ ਫੋਲੋ ਕਰਦੇ ਨੇ। ਤਾਂ ਸੋਸ਼ਲ ਮੀਡੀਆ ਨੂੰ ਸਭ ਤੋਂ ਪਹਿਲਾਂ
ਪਰ ਕਲਾਕਾਰਾਂ ਦਾ ਕਹਿਣਾ ਹੈ ਕਿ ਸਮਾਜ ਦੇ ਵਿੱਚ ਜੋ ਵਾਪਰਦਾ ਅਸੀਂ ਤਾਂ ਉਹ ਵਿਖਾਉਂਦੇ ਆ, ਜੋ ਲੋਕ ਦੇਖਣਾ ਚਾਹੁੰਦੇ ਆ, ਸੁਣਨਾ ਚਾਹੁੰਦੇ ਆ, ਕਹਿੰਦੇ ਅਸੀਂ ਉਹ ਕਰਦੇ ਆ।
ਫਿਰ ਇਹ ਤਾਂ ਉਹ ਗੱਲ ਹੋ ਗਈ ਨਾ, ਜਾਂ ਤਾਂ ਕਹਿੰਦੇ ਨੇ ਸਮਾਜ ਦੇ ਵਿੱਚ ਜੋ ਵਾਪਰਦਾ ਆਪਾਂ ਉਹ ਦਿਖਾਉਂਦੇ ਹਾਂ, ਤਾਂ ਲੋਕ ਵੀ ਕਿਤੇ ਨਾ ਕਿਤੇ ਉਹ ਚੀਜ਼ ਸਮਝਦੇ ਨਹੀਂ ਹੈਗੇ, ਉਸ ਚੀਜ਼ ਤੋਂ ਸਿੱਖਿਆ ਨਹੀਂ ਲੈਂਦੇ, ਤਾਂ ਉਸੇ ਚੀਜ਼ ਨੂੰ ਪ੍ਰਮੋਟ ਕਰ ਦਿੰਦੇ ਨੇ। ਹੁਣ ਤੁਸੀਂ ਦੇਖੋ ਜੇ ਜੇਲ੍ਹਾਂ ਦੀ ਜੇਕਰ ਆਪਾਂ ਗੱਲ ਕਰੀਏ, ਜੇਲ੍ਹਾਂ ਦੇ ਵਿੱਚ ਕਈ ਵਾਰ ਅਜਿਹੀਆਂ ਵੀਡੀਓ ਆਉਂਦੀਆਂ ਨੇ ਕਿ ਲੋਕ ਫੋਨ ਤੇ ਜਿਹੜੀ ਵੀਡੀਓ ਕਾਲ ਕਰਦੇ ਨੇ, ਗਨ ਪ੍ਰਮੋਟ ਕਰਦੇ ਨੇ, ਹਥਿਆਰ ਦਿਖਾਉਂਦੇ ਨੇ। ਫਿਰ ਗੈਂਗਸਟਰਾਂ ਤੇ ਜੋ ਗਾਣੇ ਬਣ ਗਏ, ਗੈਂਗਸਟਰਾਂ ਤੇ ਫਿਲਮਾਂ ਬਣ ਗਈਆਂ, ਗਾਂਧੀ ਤੇ ਫਿਲਮ ਬਣ ਗਈ, ਸੁੱਖਾ ਕਾਹਲੋਂ ਤੋਂ ਫਿਲਮ ਬਣ ਗਈ, ਅਜਿਹੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਕਿਉਂਕਿ ਸਭ ਤੋਂ ਜ਼ਿਆਦਾ ਪੰਜਾਬੀ ਗਾਣਿਆਂ ਦੀ ਜੇਕਰ ਮੈਂ ਗੱਲ ਕਰਾਂ, ਲੜਾਈ ਝਗੜੇ ਦਿਖਾਉਂਦੇ ਨੇ, ਗੁੰਡਾਗਰਦੀ ਦਿਖਾਉਂਦੇ ਨੇ, ਫਿਰ ਉਸ ਤੋਂ ਬਾਅਦ ਗਨ ਕਲਚਰ, ਫਿਲਮਾਂ ਵੀ ਅੱਜ ਕੱਲ੍ਹ ਉੱਦਾਂ ਦੀ ਆ ਗਿਆ। ਕਿਉਂਕਿ ਜਿਸ ਤਰੀਕੇ ਦੇ ਨਾਲ ਨੌਜਵਾਨ ਘਰੇ ਜੋ ਦੇਖਦੇ ਨੇ ਟੀ ਵੀ ਦੇ ਵਿੱਚ, ਉਸੇ ਤਰੀਕ ਨੂੰ ਫੋਲੋ ਕਰ ਰਹੇ ਨੇ। ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਨੌਜਵਾਨ ਗੁੰਡਾਗਰਦੀ ਬਹੁਤ ਹੈ, ਕਿਉਂਕਿ ਦੇਖਦੇ ਨੇ, ਬੱਚੇ ਦੇਖਦੇ ਨੇ, ਛੋਟੇ ਛੋਟੇ ਦੇਖਦੇ ਨੇ, ਉਸੇ ਤਰੀਕੇ ਨੂੰ ਲੈ ਕੇ ਜੋ ਦਿਮਾਗ ਦੇ ਵਿੱਚ ਜੋ ਚੀਜ਼ਾਂ ਉਹਨਾਂ ਨੇ ਬਿਠਾ ਲਈਆਂ, ਤਾਂ ਉਹੀ ਚੀਜ਼ ਜਿਹੜੇ ਲੋਕ ਆ ਫੋਲੋ ਕਰ ਰਹੇ ਨੇ। ਸਭ ਤੋਂ ਪਹਿਲਾਂ ਸਰਕਾਰ ਨੂੰ ਇਹ ਚਾਹੀਦਾ ਕਿ ਇਹਨਾਂ ਦੇ ਅਕਾਊਂਟ ਬੈਨ ਹੋਣੇ ਚਾਹੀਦੇ ਆ। ਜੋ ਵੀ ਕੋਈ ਨੌਜਵਾਨ ਅਜਿਹੀ ਚੀਜ਼ ਪਾਉਂਦਾ, ਅਜਿਹੀ ਪੋਸਟ ਪਾਉਂਦਾ, ਉਹਨਾਂ ਦੇ ਅਕਾਊਂਟ ਬੈਨ ਹੋਣੇ ਚਾਹੀਦੇ ਆ ਔਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਜਿਹੜੀ ਆ ਉਹ ਹੋਣੀ ਚਾਹੀਦੀ ਹੈ।
ਪਰ ਕੀ ਇਹ ਪੋਸੀਬਲ ਹੈ ਕਿ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ? ਕਿਉਂਕਿ ਉਹ ਤਾਂ ਕਿਸੇ ਹੋਰ ਨੰਬਰ ਤੋਂ ਬਣ ਸਕਦੀ ਹੈ, ਨਵੀਂ ਆਈਡੀ ਜਿਹੜੀ ਹੈ ਜਨਰੇਟ ਹੋ ਸਕਦੀ ਹੈ, ਪਰ ਲੱਗਦਾ ਨਹੀਂ ਇਹਦੇ ਨਾਲ ਕੋਈ ਪੈਰਲਲ ਇਦਾਂ ਦੀ ਉਸਾਰੂ ਕੋਈ ਪੋਜ਼ਿਟਿਵ ਮੁਹਿੰਮ ਚੱਲੇ ਕਿ ਲੋਕ ਜਿਹੜੇ ਹੈ ਉਹ ਆਪ ਮੁਹਾਰੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਚੰਗੇ ਕੰਟੈਂਟ ਵੱਲ ਜਾਣ?
ਬਿਲਕੁਲ, ਇਹ ਵੀ ਗੱਲ ਸਹੀ ਹੈ ਕਿ ਜੇਕਰ ਅਕਾਊਂਟ ਸਰਕਾਰ ਇਹਨਾਂ ਦਾ ਬੈਨ ਕਰ ਦੇਗੀ ਤਾਂ ਉਹ ਦੂਸਰਾ ਅਕਾਊਂਟ ਬਣਾ ਲੈਣਗੇ, ਹਨਾ। ਤੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ, ਕਈ ਲੋਕ ਵੀ ਸਮਾਜ ਦੇ ਵਿੱਚ ਅਜਿਹੇ ਆ ਜੋ ਚੰਗੀ ਸਿੱਖਿਆ ਦਿੰਦੇ ਆ, ਲੋਕ ਉਹਨਾਂ ਨੂੰ ਫੋਲੋ ਨਹੀਂ ਕਰਦੇ। ਸਰਕਾਰ ਉਹਨਾਂ ਦਾ ਅਕਾਊਂਟ ਤਾਂ ਜ਼ਰੂਰ ਬੰਦ ਕਰ ਦੇਗੀ ਤਾਂ ਜ਼ਾਹਿਰ ਜਿਹੀ ਗੱਲ ਆ ਦੂਸਰਾ ਅਕਾਊਂਟ ਵੀ ਬਣਾ ਲੈਣਗੇ। ਤੇ ਆਪਾਂ ਨੂੰ ਵੀ ਇੱਕ ਇਸ ਇਸ ਆਪਣੀ ਜਿਹੜੀ ਆ ਜਿਹੜੀ ਸਮਾਜ ਦੇ ਵਿੱਚ ਜੋ ਇੱਕ ਸਿੱਖਿਆ ਜੋ ਲੋਕ ਦੇ ਰਹੇ ਨੇ, ਕਿਤੇ ਨਾ ਕਿਤੇ ਸਾਨੂੰ ਵੀ ਸੋਚ ਜਿਹੜੀ ਹੈ ਉਹ ਚੇਂਜ ਕਰਨੀ ਪੈਣੀ ਹੈ। ਕਿਉਂਕਿ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ ਉਹ ਨਹੀਂ ਸਮਝ ਰਹੀ। ਕਿਉਂਕਿ ਆਪਾਂ ਦੇਖਿਆ ਕਈ ਵਾਰ ਭੀੜ ਦੇ ਵਿੱਚ ਨੌਜਵਾਨ ਇੱਕ ਦੂਜੇ ਦੇ ਮਗਰ ਲੱਗ ਜਾਂਦੇ ਨੇ, ਸੋਸ਼ਲ ਮੀਡੀਆ ਤੇ ਵੀਡੀਓ ਪਾਤੀਆਂ, ਇੱਕ ਦੂਜੇ ਨੂੰ ਗਾਲਾਂ ਕੱਢਤੀਆਂ, ਰੈਲੀਆਂ ਕੱਢਤੀਆਂ, ਇਹ ਚੀਜ਼ ਲੋਕ ਨਹੀਂ ਦੇਖ ਰਹੇ। ਫਿਰ ਉਸੇ ਤਰੀਕੇ ਦੇ ਨਾਲ ਗਾਣਿਆਂ ਦੇ ਵਿੱਚ ਵੀ ਨੌਜਵਾਨ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਰੈਲੀਆਂ ਬਣਾ ਕੇ ਇੱਕ ਦੂਜੇ ਨੂੰ ਉਹਨੂੰ ਘੇਰ ਕੇ ਕੁੱਟਤਾ, ਇਕੱਲੇ ਨੂੰ ਉਹਨੂੰ ਕੁੱਟਤਾ, ਅਜਿਹੀਆਂ ਚੀਜ਼ਾਂ ਹੀ ਦੇਖ ਕੇ ਲੋਕ ਕਿਤੇ ਨਾ ਕਿਤੇ ਫੋਲੋ ਵੀ ਅਜਿਹੀਆਂ ਚੀਜ਼ਾਂ ਨੂੰ ਕਰ ਰਹੇ ਨੇ। ਤਾਂ ਇਹਨਾਂ ਤੇ ਜੋ ਸਖਤ ਤੋਂ ਸਖਤ ਇੱਕ ਕਾਨੂੰਨ ਬਣਨਾ ਚਾਹੀਦਾ। ਇੱਕ ਜੇਕਰ ਕੋਈ ਅਜਿਹੀ ਹਰਕਤ ਕਰਦਾ ਜਾਂ ਅਸਲਾ ਕਿਸੇ ਨੂੰ ਦਿਖਾਉਂਦਾ ਜਾਂ ਕੋਈ ਕਿਸੇ ਨੂੰ ਗੋਲੀ ਮਾਰਦਾ, ਤਾਂ ਅਜਿਹੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅਜੇ ਅੱਗੇ ਤੋਂ ਜੇ ਕੋਈ ਅਜਿਹੀ ਹਰਕਤ ਕਰਦਾ ਤਾਂ ਉਹ ਸੌ ਵਾਰ ਸੋਚੇ।
ਜੀ, ਮਤਲਬ ਐਗਜ਼ੈਂਪਲਰੀ ਪਨਿਸ਼ਮੈਂਟ ਦੀ ਜ਼ਰੂਰਤ ਹੈ। ਠੀਕ ਹੈ, ਸ਼ੁਕਰੀਆ ਤੁਹਾਡਾ ਰਵੀ ਜੀ, ਸਮਾਂ ਕੱਢ ਕੇ ਗੱਲਬਾਤ ਕੀਤੀ। ਇੱਕ ਹੋਰ ਕਾਲਰ ਜੁੜੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹਾਂਜੀ, ਤੁਹਾਡਾ ਸਵਾਗਤ ਹੈ ਜੀ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਗੁਰਵਿੰਦਰ ਸਿੰਘ ਬੋਲਦਾ ਜੀ, ਹਰੀਕੇ ਪੱਤਣ ਤੋਂ, ਜਿੱਥੇ ਦੋ ਮਰਡਰ ਹੋਏ ਆ ਜੀ। ਇਹ
ਜੀ ਜੀ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਜਿਹੜਾ ਸਰ ਅੱਜ ਮੁੰਡਾ ਮਰਿਆ ਜੀ, ਜਿਹੜਾ ਮਰਾਣੇ ਪਿੰਡ ਦਾ।
ਹਾਂਜੀ,
ਸਰ ਇਹ ਲਾ ਲਓ ਕਿ ਜਿਨ੍ਹਾਂ ਨਾਲ ਗੈਂਗਵਾਰ ਹੀ ਵਾਰਦਾਤ ਸੀ।
ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ, ਕਾਈਂਡਲੀ ਨੇੜੇ ਕਰਕੇ ਫੋਨ ਗੱਲ ਕਰੋ।
ਹੈਲੋ।
ਹਾਂਜੀ ਜੀ
ਸਰ, ਜਿਨ੍ਹਾਂ ਨਾਲ ਲਾ ਲਓ ਗੈਂਗਵਾਰ ਸੀ ਜਾਂ ਵਾਰਦਾਤ ਸੀ, ਉਹਨਾਂ ਦਾ ਸਰ ਕੁਝ ਵੀ ਨਹੀਂ ਹੋਇਆ। ਤੇ ਸਰ ਦੋ ਨਿਹੱਥੇ ਨੌਜਵਾਨ ਮਰ ਗਏ ਆ ਜੀ, ਬਾਰ੍ਹਵੀਂ 'ਚ ਪੜ੍ਹਦੇ ਜਵਾਕ, ਇਹਦੇ ਜੀ ਮਗਰ ਜਾਂਦਾ ਹੈ ਜੀ।
ਜੀ,
ਹਾਂਜੀ ਸਰ, ਇਹ ਸਰ ਬਿਲਕੁਲ ਲਾ ਲਓ ਕਿ ਜਿਨ੍ਹਾਂ ਨੂੰ ਪਤਾ ਵੀ ਨਹੀਂ ਸੀ ਗੈਂਗਵਾਰ ਦਾ ਕੁਝ ਵੀ।
ਪਰ ਕਿਉਂ ਮਾਰਿਆ ਕਿਉਂ ਗਿਆ? ਤੁਸੀਂ ਤਾਂ ਉੱਥੋਂ ਦੇ ਨੇੜੇ ਰਹਿੰਦੇ ਹੋ, ਜਾਣਦੇ ਹੋ।
ਇਹ ਸਰ ਲਾ ਲਓ ਕਿ ਜਿਵੇਂ ਇਹ ਜਾਣਦਾ ਸੀ ਆਪਦਾ, ਜਿਵੇਂ ਕਿ ਨਾਲੋਂ ਆਪਾਂ ਤੁਰੇ ਨਹੀਂ ਫਿਰਦੇ ਮਗਰ ਮਗਰ ਕਿਸੇ ਦੇ, ਉਹ ਕੰਮ ਸੀ।
ਹੂੰ
ਇਹ ਆਪਦੀ ਗੱਡੀ 'ਚ ਲਾ ਲਓ ਮਗਰ ਜਾਂਦਾ ਤੇ ਸਰ ਉੱਧਰੋਂ ਲਾ ਲਓ ਗੋਲੀ ਚੱਲ ਗਈ ਆ। ਪਰ ਜਿਹੜਾ ਸਰ ਮਰਾਣੇ ਵਾਲਾ ਮੁੰਡਾ,
ਪਰ ਕਹਿੰਦੇ ਪੋਸਟ ਪਾ ਕੇ ਧਮਕਾਇਆ ਗਿਆ, ਜਾਨੋਂ ਮਾਰਨ ਦੀ ਗੱਲ ਆਖੀ ਗਈ।
ਉਹ ਸਰ ਇਹਨਾਂ ਨਾਲ ਨਹੀਂ ਸੀ, ਉਹ ਲਾ ਲਓ ਹੋਰ ਮੁੰਡੇ ਜਿਨ੍ਹਾਂ ਨਾਲ ਲਾ ਲਓ ਲਾਗ ਡਾਟ ਸੀ ਇੱਕ ਦੂਜੇ ਦੀ, ਉਹਨਾਂ ਨਾਲ ਸੀ। ਇਹ ਤਾਂ ਲਾ ਲਓ ਵਿੱਚ ਨਿਰਦੋਸ਼ ਨਹੀਂ, ਜਿਵੇਂ ਕਹਿੰਦੇ ਆਪਾਂ ਹੂਟੇ ਲੈਣ ਵਾਲੇ ਵਿਚਾਰੇ।
ਹੂੰ
ਇਹ ਸਰ ਉਹ ਹਿਸਾਬ ਸਰ, ਜਿਹੜਾ ਅੱਜ ਮੁੰਡਾ ਮਰਿਆ ਉਹ ਮੇਰੇ ਪਿੰਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ।
ਹੂੰ
ਸਰ ਕੱਲਾ ਕੱਲਾ ਲਾ ਲਓ ਆਪਦੇ ਮਾਂ ਪਿਓ ਦਾ ਬੱਚਾ ਸੀ ਉਹ ਜੀ।
ਜੀ।
ਗਲਤੀ ਉਹਦੀ ਇਹ ਕਿ ਸਿਰਫ ਨਾਲ ਉਹ ਜਾਣਦਿਆ ਸੀ ਜਿਹੜਾ ਹੂਟਿਆਂ ਦਾ ਕਰਕੇ ਜੀ, ਉਹ ਨਿਰਦੋਸ਼ ਸਰ ਬਿਲਕੁਲ ਮਾਰਿਆ ਗਿਆ ਜੀ।
ਸਿਰਫ ਉਹ ਜਿਹਦੇ ਨਾਲ ਜਾ ਰਿਹਾ ਸੀਗਾ, ਸਿਰਫ ਇਹ ਗਲਤੀ ਹੋ ਗਈ ਕਿ ਲਾਗ ਡਾਟ ਉਹਦੀ ਸੀ, ਪਰ ਜਿਹੜਾ ਇਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ।
ਹਾਂਜੀ ਸਰ, ਦੋਵਾਂ ਨੂੰ ਸਰ। ਇਹ ਸਰ ਲਾ ਲਓ ਕਿ ਬਿਲਕੁਲ ਹਾਲੇ ਜਿਹੜਾ ਮਰਾਣੇ ਦਾ ਸਾਡੇ ਲਾਗੋਂ ਦਾ ਮੁੰਡਾ, ਇਹਨੇ ਸਰ ਹਾਲੇ ਪਲੱਸ ਟੂ ਕੀਤੀ ਆ ਤੇ ਇਹ ਤਾਂ ਕਦੇ ਲਾ ਲਓ ਕਿ ਬੱਚਾ ਵਾ ਹਾਲੇ ਸਤਾਰਾਂ ਅਠਾਰਾਂ ਸਾਲ ਦਾ ਜੀ ਸਾਰਾ।
ਜੀ ਠੀਕ ਹੈ ਗੁਰਵਿੰਦਰ ਜੀ, ਤੁਸੀਂ ਦੁੱਖ ਜਿਹੜਾ ਪ੍ਰਗਟ ਕੀਤਾ ਇਸ ਆਪਣੇ ਪਿੰਡ ਦੇ ਨੌਜਵਾਨ ਦੇ ਉੱਤੇ।
ਹਾਂਜੀ।
ਸਾਡੀ ਵੀ ਭਾਵਨਾਵਾਂ ਨੇ, ਸੰਵੇਦਨਾ ਹੈ ਉਹਨਾਂ ਮਾਤਾ ਪਿਤਾ ਨਾਲ, ਕਿਉਂਕਿ ਛੋਟੀ ਉਮਰ ਦਾ ਚੜ੍ਹਦੀ ਜਵਾਨੀ ਵਾਲਾ ਇਹ ਨੌਜਵਾਨ ਜਿਹੜਾ ਕਿ, ਪਰ ਇਸੇ ਕਰਕੇ ਅਸੀਂ ਇਹ ਪ੍ਰੋਗਰਾਮ ਦੇ ਜ਼ਰੀਏ ਆਪਣੇ ਦਰਸ਼ਕਾਂ ਨੂੰ ਕਹਿ ਰਹੇ ਹਾਂ ਕਿ ਇਹਨਾਂ ਜਿਹੜੀਆਂ ਲਾਗ ਡਾਟਾਂ ਤੋਂ ਬਚਿਆ ਜਾਵੇ, ਖਹਿਬਾਜ਼ੀਆਂ ਤੋਂ ਬਚਿਆ ਜਾਵੇ, ਇਸ ਤਕਰਾਰਬਾਜ਼ੀ ਤੋਂ ਉੱਪਰ ਉੱਠਿਆ ਜਾਵੇ, ਤਾਂ ਜੋ ਕਿ ਤੁਹਾਨੂੰ ਇਹ ਸੋਸ਼ਲ ਮੀਡੀਆ ਮੌਤ ਦਾ ਪਲੇਟਫਾਰਮ ਬਣ ਕੇ ਨਾ ਟੱਕਰੇ, ਬਲਕਿ ਦੋਸਤੀ ਦਾ ਪੈਗਾਮ ਬਣ ਕੇ ਟੱਕਰੇ, ਮੁਹੱਬਤ ਦਾ ਪੈਗਾਮ ਬਣ ਕੇ ਟੱਕਰੇ, ਨਾ ਕਿ ਤੁਸੀਂ ਇਹ ਆਪਣੀਆਂ ਆਪਣੇ ਨਾਲ ਜੁੜੀਆਂ ਕੀਮਤੀ ਜਾਨਾਂ ਨੂੰ ਵੀ ਜਿਹੜਾ ਜਿਉਂਦੇ ਜੀ ਮੋਏ ਕਰ ਜਾਵੋ। ਅੱਜ ਦੇ ਲਈ ਇੰਨਾ ਹੀ, ਫਿਰ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਿਟੀ ਪੱਟੀ ਦੇ ਵਿੱਚ ਕੈਰੋਂ ਚੌਂਕੀ ਦੇ ਲਾਗੇ ਫਾਟਕ ਦੇ ਲਾਗੇ ਇੱਕ ਸਕਾਰਪੀਓ ਗੱਡੀ, ਚਿੱਟੀ ਸਕਾਰਪੀਓ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਡੈਥ ਡੈਥ ਹੋ ਗਈ ਹੈ ਤੇ ਇੱਕ ਵਿਅਕਤੀ ਇੰਜਰਡ ਹੈ।
ਉਹਨਾਂ ਨੇ ਵਾਈਟ ਸਕਾਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ, ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇੱਕ ਸਮਰਬੀਰ, ਉਹਦਾ ਦੋਸਤ ਸੌਰਵ ਅਤੇ ਉਹਦਾ ਇੱਕ ਹੋਰ ਨਾਲ ਐਸੋਸੀਏਟ ਜੈ ਜੁਝਾਰ, ਇਹਨਾਂ ਤੇ ਫਾਇਰਿੰਗ ਕੀਤੀ ਗਈ, ਜਿਹਦੇ ਵਿੱਚ ਸੁ- ਅ, ਸਮਰਬੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਅ, ਅ, ਇਹਨਾਂ ਨੂੰ ਇਮੀਡੀਏਟਲੀ ਜ਼ਖਮੀ ਹੋ ਗਏ ਸੀਗੇ, ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ। ਅਨਫੋਰਚੂਨੇਟਲੀ ਇਸ ਇਨਸੀਡੈਂਟ ਤੋਂ ਬਾਅਦ, ਇਸ ਫਾਇਰਿੰਗ ਤੋਂ ਬਾਅਦ ਇਹ ਇਹ ਦੋਨਾਂ ਦੀ ਮੌਤ ਹੋ ਗਈ ਹੈ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਨੂੰ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ, ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਦਾ ਨਾ ਹਟਣਾ ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੇ?
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ।